ਇੱਕ ਛੋਟਾ ਹੀ ਪਿੰਡ ਸੀ ਕਿਸੇ ਸ਼ਹਿਰ ਤੇ ਦੂਰ, ਹਤੋਂ ਬਾਗ ਸੁੰਦਰ ਤਹਾਂ ਫੁੱਲ ਲੱਗੇ ਭਰਪੂਰ। ਇੱਕ ਦਿਵਸ ਉਸ ਬਾਗ ਵਿੱਚ ਬੈਠੀ ਬੁਲਬੁਲ ਆਏ, ਗਾਵਤ ਆਸਾ ਭੈਰਵੀ ਦੀਨਾ ਦਿਵਸ ਬਿਤਾਏ। ਸੰਝ ਭਈ ਖਾਇਆ ਨਾ ਕੁਝ ਕੀਨਾ ਭੁੱਖ ਬਿਹਾਲ, ਦੂਰ ਧਰਾ ਪਰ ਤਾੜਿਆ ਇੱਕ ਚਮਕਦਾ ਲਾਲ। ਮਾਰ ਉਡਾਰੀ ਬਿਰਛ ਤੋਂ ਪਹੁੰਚੀ ਜੁਗਨੂ ਪਾਸ, ਮਨ ਮੇ ਇਹ ਆਸਾ ਹੁਤੀ ਕਰੂੰ ਇਸੇ ਇੱਕ ਗਰਾਸ। ਜੁਗਨੂ ਨੇ ਜਦ ਜਾਣਿਆ ਇਹ ਲੈਗੀ ਮੋਹਿ ਖਾਹੇ, ਹਾਥ ਜੋੜ ਇਉਂ ਬੋਲਿਆ ਜਰਾ ਦੇਰ ਲੈ ਸਾਹੇ। ਦੇਖ ਵਡਾਈ ਪ੍ਰਭੂ ਦੀ ਲਿਖੇ ਲੇਖ ਜਿਨ ਮਾਥ, ਮੈਨੂੰ ਦੀਆ ਪ੍ਰਕਾਸ਼ ਜਹ ਤੁਝੇ ਰਾਗ ਗੁਣ ਸਾਥ। ਤੂੰ ਸਲਾਹੋ ਮਮ ਚਾਨਣਾ ਮੈਂ ਸਲਾਹੋਂ ਤਵ ਰਾਗ, ਸਮਝ ਸਿਆਣਪ ਹੈ ਇਹੀ ਪ੍ਰਭੂ ਦੀ ਸਿਫਤੀ ਲਾਗ। ਤੂੰ ਗਾਵਤ ਹੈ ਰਾਤ ਨੂੰ ਮੈਂ ਵੀ ਚਮਕਾਂ ਰਾਤ, ਇਮ ਕਿਮ ਪ੍ਰਭ ਨੇ ਕੀਆ ਕੇ ਸੋਭਾ ਪਾਵੇ ਰਾਤ। ਜਦ ਚਮਕੀਲੇ ਕੀਟ ਦੀ ਬੁਲਬੁਲ ਸੁਣ ਲਈ ਕੂਕ, ਉੱਡੀ ਤੁਰਤ ਅਰ ਭੁੱਖ ਦੀ ਰਹੀ ਨਰੰਚਕ ਹੂਕ। ਤਾਤ ਪਰਜ ਇਸ ਬਾਤ ਦਾ ਸੁਣੋ ਕਾਨ ਦੇ ਮੀਤ, ਝਗੜੇ ਝਾਂਜੇ ਛੋੜ ਕੇ ਕਰੋ ਸਭਨ ਸੇ ਪ੍ਰੀਤ।